ਬਾਰੇ ਲੋਗ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਦੋਹਾਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਦਲੀਲ ਕੀਤਾ ਆਖਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਜੋ ਉਹਨਾਂ ਨੇ ਬਾਰੇ ਲੋਗ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ ਪਾਰਟੀ ਦੇ ਵਿੱਚ ਕੁਝ ਲੋਕ ਸਦਾਤੀਨ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਜਵੀਆਂ ਸੰਸਾਵਾਂ ਤੇ ਸਿਧਾਂਤ ਨੂੰ ਮਿੱਟੀ ਵਿੱਚ ਮਰੋਲਣ ਲਈ ਮਤਲਬ ਪਹਿਲਾਂ ਤਾਂ ਜੇ ਉਹਨਾਂ ਨੂੰ ਕੋਈ ਪਾਰਟੀ ਦਾ ਆਗੂ ਰੋਗ ਦਾ ਟੋਕ ਦਾ ਸੀ ਗਲਤ ਫੈਸਲੇ ਲੈਣ ਤੋਂ ਲੋਕ ਵਿਰੋਧੀ ਫੈਸਲੇ ਲੈਣ ਤੋਂ ਪੰਥ ਵਿਰੋਧੀ ਫੈਸਲੇ ਤੋਂ ਪਹਿਲਾਂ ਤਾਂ ਉਹਨਾਂ ਨੂੰ ਦਰਤਨਾਰ ਕੀਤਾ ਤੇ ਫਿਰ ਜੇ ਜਥੇਦਾਰ ਸਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਰਥ ਲਈ ਪੰਥ ਸਤਿਕਾਰਾਂਵਾਂ ਦੇ ਪਹਿਰੇਦਾਰੀ ਲਈ ਮਨ ਲ ਆਵਾਜ਼ ਉਠਾਈ ਫਿਰ ਉਹਨਾਂ ਨੂੰ ਦਰਖਨਾਰ ਕੀਤਾ ਉਹਨਾਂ ਦੀ ਕਰਦਾਰਕੁਸ਼ੀ ਕੀਤੀ ਹੁਣ ਪੰਥ ਦੀ ਇੱਕੋ ਇੱਕ ਸੰਸਥਾ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਮਰਿਆਤਾ ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ ਉਹ ਧਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਜਲੀਲ ਕੀਤਾ ਆਖਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ ਮੇਰਾ ਇਹਦਾ ਮਤਲਬ ਵੀ ਕੋਈ ਸਿਧਾਂਤਹੀਨ ਤਮ ਸਿਧਾਂਤਹੀਨ ਗੱਲਾਂ ਬਰਿਆਦਾ ਤੋਂ ਉੱਪਰ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ ਪੰਜਾਬ ਨੂੰ ਪਾਠ ਅਤੇਸ਼ੀਆਂ ਨੂੰ ਜਾਗਰ ਦੀ ਲੋੜ ਹੈ ਸੁਚੇਤ ਹੋਣ ਦੀ ਲੋੜ ਹੈ ਔਰ ਲਾਂਬੰਦ ਹੋਣ ਦੀ ਲੋੜ ਆ ਇੱਕ ਜੁਟ ਹੋਣ ਦੀ ਲੋੜ ਆ ਐਸੇ ਸਮੇਂ ਕਹਿ ਨਹੀਂ ਹਰਪ੍ਰੀਤ ਸਿੰਘ ਹੋਣਾ ਨੇ ਜਿਹੜਾ ਟਟੋ ਘਟ ਪ੍ਰੋਗਰਾਮ ਤੇ ਕੌਮ ਦੇ ਰਹਿਬਰਾਂ ਨੂੰ ਕੌਮ ਦੇ ਆਗੂਆਂ ਨੂੰ ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇਹਦੀ ਇੱਕ ਅਪੀਲ ਕੀਤੀ ਸੀ ਕਿ ਰਾਸ਼ਟਰੀ ਏਜੰਡੇ ਅਟਾੜੇ ਰੱਖ ਕੇ ਟਟੋ ਘਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾਂ ਮਰਿਆਦਾ ਤੇ ਮਾਨਤਾਵਾਂ ਤੇ ਆਪਾਂ ਇਕੱਠੇ ਹੋਈਏ ਮੈਂ ਸਮਝਦਾ ਉਹ ਸਮਾਂ ਆ ਗਿਆ ਹੁਣ ਸਾਰਿਆਂ ਨੂੰ ਇਕੱਠੇ ਹੋਣ ਦਾ ਮੈਂ ਤਾਂ ਧੰਵੀ ਸਭ ਨੂੰ ਵੀ ਪੀਰ ਕਰਾਂਗਾ ਕਿ ਅਸੀਫਾ ਦਾਸ ਲੈ ਅਸੀਫਾ ਜੈਨ ਦੀ ਥਾਂ ਉਹ ਸਦਾਰਥ ਹੀ ਲੋਕਾਂ ਨਾਲ ਜੰਗ ਲੜਨ ਉਹ ਸਦਾਰਥ ਹੀ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ ਉਹ ਮਤਲਬ ਅਸੀਫੇ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇ ਇਹ ਸਾਡੀ ਉਹਨਾਂ ਨੂੰ ਪੂਰਜੋਰ ਅਪੀਲ ਆ ਪਰ ਜਿਸ ਤਰੀਕੇ ਨਾਲ ਆਜੂਨ ਦਾ ਅਸੀਫਾ ਆਇਆ ਉਨੇ ਮੇਰਾ ਖਿਆਲ ਹਰ ਪੰਜ ਸਾਲ ਦੀ ਦੇ ਮਨਾ ਵਿੱਚ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਕੀ ਮੈਂ ਸਿਧਾਂਤ ਤੇ ਪਹਿਰਾ ਦੇਣ ਵਾਈ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਲੱਗਦਾ ਕਿ 7 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹ ਵੀ ਕਾਰਜ ਨਹੀਂ ਕਰ ਰਹੀ ਮੈਨੂੰ ਲੱਗਦਾ 7 ਮੈਂਬਰੀ ਕਮੇਟੀ ਤਾਂ ਜਿਹੜੇ ਦਾਸ ਸਿੰਘ ਆਲਤਾ ਸਾਹਿਬ ਨੇ ਬਣਾਈ ਸੀ ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਰਤੀ ਜਿਵੇਂ ਕਰਨ ਦਾ ਉਹਨਾਂ ਨੇ ਪਹਿਲਾ ਫੈਸਲਾ ਵੀ ਕੀਤਾ ਕਿ ਭਰਤੀ ਜਿਹੜੀ ਅਕਲ ਚਲਦੀ ਉਹ ਸਤਨਾਗਰੀ ਕਮੇਟੀ ਨਹੀਂ ਇਹ ਕਰਨ ਦਾ ਸਿਰੇ ਅਕਾਲਤਾ ਸਾਹਿਬ ਲੋ ਦੇਸ਼ ਉਹ ਤੇ ਹੁਪੈੜਾ ਦੇਣਗੇ ਅਸਾ ਸਾਨੂੰ ਵਿਸ਼ਵਾਸ ਸਾਰੇ ਮੈਂਬਰ ਸਾਹਿਬਾਨ ਕਾਮੀ ਸਾਹਿਬ ਵੀ ਅਸੀਂ ਕਹਾਂਗੇ ਕਿ ਉਹ ਸਤਨਾਗਰੀ ਕਮੇਟੀ ਦੇ ਨਾਲ ਲੜ ਕੇ ਪੱਠੇ ਹੋ ਕੇ ਉਹ ਜੋ ਜਹਦਾ ਸਾਹਿਬਾ ਦੇਸ਼ਾ ਉਹ ਤੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ ਕਿ ਲੱਗ ਰਿਹਾ ਕਿ ਸਿਆਸਤ ਬਾਉ ਦੇ ਵਿੱਚ ਆ ਗਏ ਜਿਹੜਾ ਇਸ ਵਕਤ ਆ ਗਿਆ ਲੱਗਦਾ ਨਹੀਂ ਇਹ ਤਾਂ ਹੈ ਹੀ ਆ ਮਤਲਬ ਇੱਥੇ ਤਾਂ ਲੱਗਣ ਵਾਲੀ ਗੱਲ ਹੁੰਦੀ ਹੈ 50-50 ਇਹ ਤਾਂ 100% ਦੀ ਗੱਲ ਸਾਹਮਣੇ ਆ ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕੇ ਦੋਵਾਂ ਨਾਲ ਕਹੀਆਂ ਨੇ ਉਹਨਾਂ ਨੇ ਸਪਸ਼ਟ ਰੂਪ ਵਿੱਚ ਸਪਸ਼ਟ ਕਰਤਾ ਕਿ ਕਿੰਨੇ ਪ੍ਰਸ਼ਾਨ ਕੀਤਾ ਗਿਆ ਜਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਵੀ ਕੀਤਾ ਗਿਆ